ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਸੱਤ ਸੌ ਸਤਾਈ ਅੰਗ ਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਇਹ ਬਾਣੀ ਆਉਂਦੀ ਹੈ। ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਕਿਉਂਕਿ ਇਸ ਸ਼ਬਦ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਆਉਂਦੇ ਨੇ ਜਿਨ੍ਹਾਂ ਨੂੰ ਸੰਗਤਾਂ ਆਮ ਹੀ ਗਲਤ ਪੜ੍ਹ ਜਾਂਦੀਆਂ। ਸੋ ਵੀਡੀਓ ਨੂੰ ਸਾਰੀ ਨੂੰ ਵੇਖਿਓ, ਆਪਾਂ ਕਿੱਥੇ ਗਲਤੀ ਕਰ ਰਹੇ ਹਾਂ ਤੇ ਨਾਲੇ ਆਪਾਂ ਵਿਸਰਾਮ ਸਿੱਖਣੇ ਨੇ, ਕਿੱਥੇ ਲਾਉਣੇ ਨੇ, ਨਾਲੇ ਉਚਾਰਨ ਸਿੱਖਣਾ ਹੈ। ਸੱਤ ਸੌ ਸਤਾਈ ਅੰਗ ਤੇ ਆਉਂਦਾ ਹੈ ਤਿਲੰਗ ਮਹੱਲਾ ਨਾਵਾਂ। ਨਾਵਾਂ ਉਚਾਰਨ ਕਰਨਾ, ਇਸ ਦੀ ਅਸੀਂ ਵੀਡੀਓ ਸਪੈਸ਼ਲ ਬਣਾ ਕੇ YouTube ਦੀ ਪਲੇਲਿਸਟ ਵਿੱਚ ਪਾਈ ਹੋਈ ਹੈ ਕਿ ਨਾਵਾਂ ਇਸ ਨੂੰ ਕਿਉਂ ਉਚਾਰਨ ਕਰਨਾ ਹੈ। ਹਰ ਜਸ ਰੇ ਮਨਾ ਗਾਏ ਲੈ, ਗਾਏ ਲੈ ਨਹੀਂ ਪੜ੍ਹਨਾ, ਕਿਉਂਕਿ ਕਈ ਵਾਰ ਇਹ ਹੁਕਮਨਾਮਾ ਸਾਹਿਬ ਵੀ ਲਿਆ ਜਾਂਦਾ ਹੈ ਇਸ ਬਾਣੀ ਦਾ। ਧਿਆਨ ਰੱਖਣਾ, ਹਰ ਜਸ ਰੇ ਮਨਾ, ਮਨਾ ਨੰਨੇ ਦੇ ਨਾਲ ਪੜ੍ਹਨਾ ਹੈ, ਮਨਾ ਮਣਾ ਨਹੀਂ ਕਹਿਣਾ, ਮਣਾ ਹੋਊਗਾ ਨਾਣੇ ਦੇ ਨਾਲ, ਨੰਨਾ ਬੋਲਣਾ ਮਨਾ ਗਾਏ ਲੈ, ਲੈ ਤੇ ਵਿਸਰਾਮ ਤੇ ਇਹਨੂੰ ਦਲਾਵਾਂ ਦੇ ਨਾਲ ਉਚਾਰਨ ਕਰਨਾ। ਜੋ ਸੰਗੀ ਹੈ ਤੇਰੋ ਅਵਸਰ ਪੀਤਿਓ ਜਾਤ ਹੈ, ਇੱਥੇ ਵਿਸਰਾਮ ਹੈ। ਕਹਿਓ ਮਾਨ ਲੈ ਮੇਰੋ, ਲੈ ਦਲਾਵਾ ਦੇ ਨਾਲ ਉਚਾਰਨ ਕਰਨਾ, ਲੈ ਨਹੀਂ ਕਹਿਣਾ, ਲੈ। ਕਹਿਓ ਮਾਨ ਲੈ ਮੇਰੋ ਰਹਾਉ। ਸੰਪਤ ਰਥ ਧਨ ਰਾਜ ਸਿਓ, ਇੱਥੇ ਵਿਸਰਾਮ ਹੈ। ਅਤ ਨੇਹ ਲਗਾਇਓ, ਅਤ ਨੇਹ ਇਸ ਤਰ੍ਹਾਂ ਨਹੀਂ ਕਹਿਣਾ, ਹਾਹੇ ਨੂੰ ਔਂਕੜ ਲੱਗਾ, ਇਹ ਉਚਾਰਨ ਕਰਨਾ ਹੈ। ਨੰਨੇ ਦੇ ਜਿਹੜੀ ਨਾਲਾਂ ਲੱਗੀ ਹੈ ਇਹ ਲੰਮੀ ਕਰ ਦੇਣੀ ਹੈ ਜਦੋਂ ਤੁਸੀਂ, ਕਿਉਂਕਿ ਇੱਕ ਦੀਰਘ ਮਾਤਰਾ ਹੁੰਦੀ, ਇੱਕ ਲਘੂ ਮਾਤਰਾ ਹੁੰਦੀ ਹੈ। ਦੀਰਘ ਮਾਤਰਾ ਦੀ ਹਮੇਸ਼ਾ ਜਿਹੜੀ ਆਵਾਜ਼ ਲੰਮੀ ਹੁੰਦੀ, ਵੱਡੀ ਮਾਤਰਾ ਹੁੰਦੀ ਹੈ, ਇਸ ਨੂੰ ਲੰਮਾ ਕਰ ਦੇਣਾ ਹੈ। ਅਗ ਪਿਛਲੇ ਪਾਸੇ ਰਘੂ ਲਘੂ ਮਾਤਰਾ ਲੱਗੀ ਹੈ, ਨੇਹ ਨੇਹ ਇਸ ਤਰ੍ਹਾਂ ਉਚਾਰਨ ਕਰਨਾ, ਨੇਹੋ ਨਹੀਂ ਕਹਿਣਾ। ਜੇ ਆਪਾਂ ਨੇਹੋ ਕਹਿੰਦੇ ਹਾਹੇ ਨੂੰ ਫੋੜਾ ਲੱਗਦਾ ਹੈ, ਇਸ ਕਰਕੇ ਜਦੋਂ ਨੰਨੇ ਨੂੰ ਲਾਂ ਲੰਮੀ ਕਰੋਗੇ ਔਂਕੜ ਦੀ ਆਵਾਜ਼ ਆਪੇ ਉਚਾਰਨ ਹੋਵੇਗੀ। ਨੇਹ ਲਗਾਇਓ। ਕਾਲ ਫਾਸ ਜਬ ਗਲ ਗਲ ਪਰੀ ਸਭ ਭਇਓ ਪਰਾਇਓ। ਕਹਿੰਦੇ ਕਾਲ ਫਾਸ ਜਬ ਗਲ ਪਰੀ, ਇਹਨੂੰ ਗੱਲ ਨਹੀਂ ਕਹਿਣਾ, ਇਹ ਧਿਆਨ ਰੱਖਣਾ। ਇੱਥੇ ਸੱਚੇ ਪਾਤਸ਼ਾਹ ਜੀ ਇਸ ਗੱਲ ਦੀ ਗੱਲ ਕਰ ਰਹੇ ਨੇ, ਗਲ ਪੋਲਾ ਉਚਾਰਨ ਕਰਨਾ ਕਿ ਕਾਲ ਫਾਸ ਜਬ ਗਲ ਪਰੀ ਸਭ ਭਇਓ ਪਰਾਇਓ। ਜਾਨ ਪਰੀ ਤੇ ਵਿਸਰਾਮ ਲਾਉਣਾ। ਜਾਨ ਬੂਝ ਕੈ, ਕੇ ਨਹੀਂ ਕਹਿਣਾ, ਕੈ।
ਜਾਨ ਬੂਝ ਕੈ ਬਾਵਰੇ, ਇੱਥੇ ਵਿਸਰਾਮ ਹੈ। ਤੈ, ਇੱਥੇ ਵੀ ਸੰਗਤ ਜੀ ਦਲਾਵਾਂ ਲੱਗੀਆਂ। ਤੈ ਕਾਜ ਬਿਗਾਰਿਓ, ਬਿਗਾਰਿਓ। ਪਾਪ ਕਰਤ ਸੁਕਚਿਓ ਨਹੀਂ। ਹੁਣ ਸੰਗਤ ਜੀ ਆਪਾਂ ਪੜ੍ਹ ਜਾਂਦੇ ਹਾਂ ਸੁਕੱਚਿਓ, ਸੁਕੱਚਿਓ ਕਈ ਸੰਗਤਾਂ ਇਸ ਦਾ ਉਚਾਰਨ ਕਰਦੀ ਹੈ, ਪਰ ਇਹ ਪਾਠ ਜਿਹੜਾ ਹੈ ਸੰਗਤ ਜੀ ਇਹ ਪੋਲਾ ਪਾਠ ਹੈ। ਸੁੱਕ, ਸੱਸੇ ਔਂਕੜ ਕੱਕਾ ਸੁੱਕ, ਚਿਓ, ਸੁੱਕ ਸੰਬੰਧਕ ਲਾ ਕੇ ਚਿਓ ਸੰਬੰਧਕ ਲਾ ਕੇ ਉਚਾਰਨ ਕਰਨਾ, ਸੋ ਕੱਚਿਓ ਨਹੀਂ ਕਹਿਣਾ, ਸੁੱਕ ਚਿਓ। ਇਸ ਦਾ ਮਹਾਰਾਜ ਇੱਥੇ ਬਚਨ ਕਰ ਰਹੇ ਨੇ, ਪਾਪ ਕਰਤ ਸੁਕਚਿਓ ਨਹੀਂ ਨਹਿ ਗਰਭ ਨਿਵਾਰਿਓ। ਨਿਵਾਰਿਓ ਦਾ ਅਰਥ ਬਣਦਾ ਹੈ ਨਿਵਿਰਤ, ਗਰਭ ਦਾ ਅਰਥ ਬਣਦਾ ਹੈ ਹੰਕਾਰ, ਕਿਉਂਕਿ ਇੱਥੇ ਬੱਬੇ ਦੇ ਨਾਲ ਆਇਆ, ਜਿੱਥੇ ਬੱਬੇ ਦੇ ਨਾਲ ਇਹ ਪਾਠ ਆਵੇ ਉਹਦਾ ਅਰਥ ਬਣਦਾ ਹੈ ਹੰਕਾਰ। ਜੇ ਭੱਬੇ ਦੇ ਨਾਲ ਆ ਜਾਵੇ ਉਸ ਦਾ ਬਣਦਾ ਕੁੱਖ, ਗਰਭ ਕੁੱਖ ਨੂੰ ਕਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਪਾਪ ਕਰਤ ਸੁਕਚਿਓ ਨਹੀਂ, ਕਹਿੰਦੇ ਪਾਪ ਕਰਦਾ ਕਰਦਾ ਅਜੇ ਵੀ ਸੰਕੋਚ ਨਹੀਂ ਕੀਤਾ। ਸੁਕਚਿਓ ਦਾ ਮਤਲਬ ਸੰਕੋਚ ਨਹੀਂ ਕੀਤਾ। ਨਹਿ ਗਰਭ ਨਿਵਾਰਿਓ, ਕਹਿੰਦੇ ਪਦਾਰਥਾਂ ਦਾ ਹੰਕਾਰ ਵੀ ਨਿਵਰਤ ਨਹੀਂ ਹੋਇਆ। ਤੇ ਇਹਨੂੰ ਸੁਕੱਚਿਓ ਪਾਠ ਨਹੀਂ ਉਚਾਰਨ ਕਰਨਾ, ਸੁਕਚਿਓ। ਜਿਹ ਬਿਧ ਗੁਰ ਉਪਦੇਸਿਆ ਵਿਸਰਾਮ, ਸੋ ਸੁਨ ਰੇ ਭਾਈ। ਇਹਨੂੰ ਸੁਨ ਕਹਿਣਾ, ਸੁਨ ਨਹੀਂ ਕਹਿਣਾ, ਨੰਨਾ ਹੀ ਬੋਲਣਾ ਹੈ। ਸੁਨ ਰੇ ਭਾਈ ਨਾਨਕ ਕਹਿਤ ਪੁਕਾਰ ਕੈ, ਕੇ ਨਹੀਂ ਕਹਿਣਾ, ਕੈ ਦਲਾਵਾਂ ਦੇ ਨਾਲ। ਗਹੁ ਪ੍ਰਭ ਸਰਨਾਈ, ਇਹਨੂੰ ਗਹਿ ਨਹੀਂ ਕਹਿਣਾ, ਗਹੁ। ਜਲਦੀ ਦੇ ਨਾਲ ਪੜ੍ਹ ਜਾਣਾ ਹੈ ਕਿ ਹੋੜਾ ਨਾ ਲੱਗੇ, ਔਂਕੜ ਦੀ ਆਵਾਜ਼ ਉਚਾਰਨ ਹੋਵੇ ਗਹੁ। ਜੇ ਆਪਾਂ ਨੂੰ ਹੋੜਾ ਲਾ ਕੇ ਪੜ੍ਹਦੇ ਆ ਗਹੋ, ਫਿਰ ਲੰਮਾ ਕਰਦੇ ਆ ਤੇ ਹੋੜਾ ਲੱਗਦਾ। ਗਹੋ ਇੰਨਾ ਕੁ ਉਚਾਰਨ ਕਰਾਂਗੇ, ਜਿਹੜੀ ਲਘੂ ਮਾਤਰਾ ਹੁੰਦੀ ਹੈ ਉਹ ਅੱਧੇ ਸਕਿੰਟ ਤੋਂ ਪਹਿਲਾਂ ਪਹਿਲਾਂ ਬੋਲੀ ਜਾਂਦੀ ਹੈ। ਸਕਿੰਟ ਤੋਂ ਪਹਿਲਾਂ ਪਹਿਲਾਂ ਲਘੂ ਮਾਤਰਾ ਬੋਲਣੀ ਹੁੰਦੀ ਹੈ। ਨਾਨਕ ਕਹਿਤ ਪੁਕਾਰ ਕੈ ਗਹੁ ਪ੍ਰਭ ਸਰਨਾਈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਭੁੱਲਾਂ ਦੀ ਮਾਫੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।